ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਨੀਟਿੰਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬਾਡਰ ਬਣਾਉਣਾ। ਸਿੰਪਲ ਜੇ ਇਸ ਤਰ੍ਹਾਂ ਆਪਾਂ ਫੰਦੇ ਪਾ ਲੈਣੇ ਆ। ਇਹ ਤਾਂ ਮੈਂ ਤੁਹਾਨੂੰ ਸਿਖਾਉਣ ਵਾਸਤੇ ਥੋੜ੍ਹੀ ਪਾਵਾਂਗੀ ਜੀ, ਤੁਸੀਂ ਆਪਦੇ ਕੋਟੀ ਸਵੈਟਰ ਮੁਤਾਬਕ ਜੇ 40 ਜੋਟੇ ਲਾਉਣੇ ਆ ਤਾਂ ਇਸ ਤਰ੍ਹਾਂ ਤੁਸੀਂ 20 ਲਾ ਲਓ, ਕਿਉਂਕਿ ਇਹ ਫਿਰ ਡਬਲ ਹੋ ਜਾਂਦੇ ਆ ਜੀ। ਜਿਵੇਂ ਆਪਾਂ 1 2 3 4 5 6 1 7 ਜੋਟੇ ਲਾ ਲਏ ਜੀ। ਹੁਣ ਇਹ ਆਪਾਂ ਚਾਰ ਸਿੱਧੀਆਂ ਤੇ ਪੁੱਠੀਆਂ ਸਲਾਈਆਂ ਕੱਢਣੀਆਂ ਨੇ ਇਸ ਤਰ੍ਹਾਂ। ਆਪਾਂ ਕੱਢ ਰਹੇ ਹਾਂ ਸਿੱਧੀ ਸਿਲਾਈ। ਜਿਹੜੀਆਂ ਭੈਣਾਂ ਮੇਰੀਆਂ ਵੇਖ ਰਹੀਆਂ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਕਮੈਂਟ ਦੇ ਵਿੱਚ ਜਿਹੜੀ ਕੋਈ ਹੋਰ ਚੀਜ਼ ਪੁੱਛਣੀ ਹੈ ਤੁਸੀਂ ਉਹਦੇ ਬਾਰੇ ਵੀ ਮੈਨੂੰ ਪੁੱਛ ਸਕਦੇ ਹੋ। ਆਪਾਂ ਆਪਣਾ WhatsApp number ਦੇ ਦਿਆਂਗੇ, WhatsApp 'ਤੇ ਮੈਸੇਜ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਪਾ ਲਈ ਜੀ ਸਿੱਧੀ ਸਿਲਾਈ, ਇਹ ਪਾ ਲਈ ਆਪਾਂ ਪੁੱਠੀ ਸਿਲਾਈ। ਇਹ ਮੂਹਰੇ ਧਾਗਾ ਕਰਕੇ ਇਸ ਤਰ੍ਹਾਂ ਨੇੜੇ ਤੋਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਫੇਰ ਪਊਗੀ ਜੀ ਸਿੱਧੀ ਸਿਲਾਈ। ਇਹ ਹੋ ਗਈ ਆਪਣੀ ਤੀਸਰੀ ਸਿਲਾਈ। ਹੁਣ ਚੌਥੀ ਫੇਰ ਪੁੱਠੀ ਪਊਗੀ।
ਥੋੜ੍ਹਾ ਜਿਹਾ ਨੇੜੇ ਤੋਂ ਦਿਖਾ ਦਿਓ ਜੀ। ਇਸ ਤਰ੍ਹਾਂ ਪੁੱਠੀ ਸਿਲਾਈ ਪਏਗੀ। ਹੁਣ ਇਹ ਆਪਾਂ 7 ਜੋਟੇ ਲਗਾਏ ਸੀ ਜੀ, 7 ਦੇ ਇਹ 14 ਜੋਟੇ ਬਣ ਜਾਣਗੇ। ਇਹ ਦੇਖੋ, ਆਹ ਸਮਾਰ ਕੇ ਦੇਖ ਲਓ ਜੀ ਨੇੜੇ ਤੋਂ। ਪਹਿਲਾਂ ਆਪਾਂ ਸਿੱਧਾ ਕੁੰਡਾ ਬੁਣ ਲਿਆ ਤੇ ਹੁਣ ਜਿਹੜੀ ਆਪਾਂ ਨੇ ਆਹ ਨੀਚੇ ਆਹ ਆਪਾਂ ਧਾਗਾ ਰੱਖਿਆ ਹੋਇਆ ਸੀ, ਇਹਨੂੰ ਆਪਾਂ ਇਸ ਤਰ੍ਹਾਂ ਉਧੇੜਨਾ ਹੈ। ਤੁਸੀਂ ਕੋਈ ਤਿੱਖੀ ਚੀਜ਼ ਲੈ ਕੇ ਵੀ ਉਧੇੜ ਸਕਦੇ ਹੋ। ਵੀਡੀਓ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ। ਇਸ ਤਰ੍ਹਾਂ ਉਧੇੜ ਗਿਆ ਜਿਹੜਾ ਇਹ ਕੁੰਡਾ, ਹੁਣ ਇਹਨੂੰ ਆਪਾਂ ਇਸ ਤਰ੍ਹਾਂ ਇੱਧਰਲੀ ਸਾਈਡ ਕਰਕੇ ਪਾ ਲਾਂਗੇ। ਐਂ ਇਹ 'ਤੇ ਚੜਵਾ ਕੇ ਤੇ ਇਸ ਤਰ੍ਹਾਂ ਐਂ ਇਹ ਪੁੱਠਾ ਬੁਣਿਆ ਜਾਊਗਾ ਜੀ। ਧਾਗਾ ਆਪਾਂ ਮੂਹਰੇ ਕਰ ਲਿਆ ਤੇ ਇਹਨੂੰ ਇਸ ਤਰ੍ਹਾਂ ਪੁੱਠਾ ਬੁਣ ਲਿਆ, ਇਹਨੂੰ ਫੇਰ ਇਸ ਤਰ੍ਹਾਂ ਸਿੱਧਾ ਬੁਣ ਲਿਆ। ਜਿਹੜਾ ਆਪਾਂ ਇਹ ਉਧੇੜਨਾ, ਉਹਨੂੰ ਆਪਾਂ ਪੁੱਠਾ ਬੁਣੀ ਜਾਣਾ ਜੀ। ਜੇ ਤੁਸੀਂ ਨਹੀਂ ਉਧੇੜ ਸਕਦੇ ਇਸ ਤਰ੍ਹਾਂ, ਕੋਈ ਤਿੱਖੀ ਚੀਜ਼ ਜਿਵੇਂ ਸੂਈ ਵਗੈਰਾ ਦੀ ਵਰਤੋਂ ਨਾਲ ਉਧੇੜ ਸਕਦੇ ਹੋ। ਆਹ ਦੇਖੋ, ਮੈਂ ਵੀ ਸੂਈ ਨਾਲ ਕਰ ਰਹੀ ਹਾਂ, ਤੁਸੀਂ ਵੀ ਸੂਈ ਨਾਲ ਕਰ ਸਕਦੇ ਹੋ। ਇਹ ਨਿਕਲਿਆ ਹੈ ਜੀ ਨੇੜੇ ਤੋਂ ਦੇਖੋ, ਇਹ ਆ ਇਸ ਤਰ੍ਹਾਂ ਇਹ ਕੁੰਡਾ ਬਣ ਗਿਆ। ਆਹ ਦੇਖੋ, ਆਹ ਬਣ ਗਿਆ ਨਾ ਇਸ ਤਰ੍ਹਾਂ ਕੁੰਡਾ। ਇਹਨੂੰ ਇਸ ਤਰ੍ਹਾਂ ਇਹ ਉਲਟਾ ਕੇ ਤੇ ਇੱਧਰ ਇਸ ਸਿਲਾਈ ਨਾਲ ਇਹਨੂੰ ਚੱਕ ਲੈਣਾ ਹੈ। ਦੇਖੋ, ਹੁਣ ਧਾਗਾ ਮੂਹਰੇ ਕਰ ਲਓ। ਇਹ ਉਹੀ ਇੱਕ ਇੱਕ ਫਲੀ ਉਧੜੀ ਜਾਂਦੀ ਹੈ, ਇਸ ਤਰ੍ਹਾਂ ਡਬਲ ਜੋਟੇ ਬਣ ਜਾਂਦੇ ਆ ਜੀ। ਆਹ ਵੇਖੋ, ਹੁਣ ਫੇਰ ਇਸ ਤਰ੍ਹਾਂ ਉਧੇੜ ਲਓ। ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਜੀ ਇਹ ਬਾਡਰ ਬਣਾਉਣ 'ਤੇ, ਪਰ ਬਾਡਰ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਪਰੋਣੀ ਹੈ ਚੀਜ਼, ਕਿੱਥੋਂ ਨਾ। ਇੱਕ ਇੱਕ ਕਰਕੇ ਇਸੇ ਤਰ੍ਹਾਂ ਪਾਉਂਦੇ ਜਾਓ।
ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਓ ਜੀ, ਫੇਰ ਪਤਾ ਨਹੀਂ ਲੱਗਦਾ। ਸਾਰੀ ਵੀਡੀਓ ਦੇਖ ਕੇ ਪਤਾ ਲੱਗਦਾ ਜੀ, ਕੋਈ ਵੀ ਡਿਜ਼ਾਈਨ ਆਪਾਂ ਦੱਸਦੇ ਹਾਂ।
ਆਹ ਲਓ ਜੀ, ਆਪਣਾ ਬਾਡਰ ਬਣ ਕੇ ਤਿਆਰ ਹੋ ਗਿਆ। ਤੇ ਜੋਟੇ ਵੀ ਆਪਣੇ ਦੇਖੋ ਡਬਲ ਹੋ ਗਏ ਜੀ। 1, 2, 3, 5, 6, 7, 8, 9, 10, 11, 12, 13 ਤੇ ਇੱਕ 13.5 ਹੋ ਗਏ ਜੀ। ਇੱਕ ਆਹ ਉਧੜ ਕੇ ਇਹ ਬਣ ਜੂਗਾ। ਜੋਟੇ ਹੋ ਗਏ ਆਪਣੇ ਪੂਰੇ 14। ਤੇ ਹੁਣ ਤੁਹਾਨੂੰ ਇੱਕ ਸਿੱਧੀ ਪੁੱਠੀ ਸਿਲਾਈ ਹੋਰ ਆਪਾਂ ਕੱਢ ਕੇ ਦਿਖਾ ਦਿੰਨੇ ਆ, ਨੇੜੇ ਤੋਂ ਤੁਹਾਨੂੰ ਚੈੱਕ ਕਰਵਾ ਦਿਆਂਗੇ। ਆਹ ਦੇਖੋ ਜੀ, ਸਿੱਧਾ ਇਹ ਇੱਧਰ ਪਿੱਛੇ ਨੂੰ ਧਾਗਾ ਕਰਕੇ, ਇਹ ਅੱਗੇ ਧਾਗਾ ਕਰਕੇ, ਇਸ ਤਰ੍ਹਾਂ ਆਪਾਂ ਸਾਰੀ ਸਿਲਾਈ ਇਹ ਪਾ ਲਾਂਗੇ। ਇਸ ਨੂੰ ਆਪਾਂ ਐ ਫੋਕਾ ਲਾ ਲਿਆ ਜੀ। ਦੇਖੋ ਜੀ, ਪਤਾ ਹੀ ਨਹੀਂ ਲੱਗ ਰਿਹਾ ਵੀ ਕਿੱਥੋਂ ਬਾਰਡਰ ਬਣਾਉਂਦੇ ਹਾਂ ਤੇ ਕਿੱਥੇ ਆਪਾਂ ਬਣਾਇਆ ਏ।
ਬਹੁਤ ਸੋਹਣਾ ਬਣਿਆ, ਬਹੁਤ ਸਫਾਈ ਨਾਲ ਬਣਿਆ। ਬਾਕੀ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਸਾਰਿਆਂ ਦਾ ਧੰਨਵਾਦ ਜੀ। Thank you.